ਹੈਲੋ ਦੋਸਤੋ, ਅੱਜ ਦੀ ਜਿਹੜੀ ਮੂਵੀ ਆਪਾਂ ਐਕਸਪਲੇਨ ਕਰਨ ਜਾ ਰਹੇ ਹਾਂ, ਉਹਦਾ ਨਾਮ ਹੈਗਾ ਬਿਯੋਂਡ ਦਾ ਰੀਚ। ਇੱਕ ਬੈਨ ਨਾਮ ਦਾ ਮੁੰਡਾ ਹੁੰਦਾ, ਉਹ ਰੇਗਿਸਤਾਨ ਦੇ ਵਿੱਚ ਆਪਣੀ ਐਲਨ ਨਾਮ ਦੀ ਗਰਲਫ੍ਰੈਂਡ ਦੇ ਨਾਲ ਰਹਿੰਦਾ ਹੁੰਦਾ। ਉਹ ਇੱਕ ਟਰੱਕ ਹੁੰਦਾ, ਉਹਦੇ ਵਿੱਚ ਹੀ ਉਹ ਦੋਨੇ ਰਹਿੰਦੇ ਆ। ਤੇ ਉਸ ਟਾਈਮ ਜਿਹੜੀ ਉਹਦੀ ਗਰਲਫ੍ਰੈਂਡ ਹੁੰਦੀ ਆ, ਉਹ ਸ਼ਹਿਰ ਦੇ ਵਿੱਚ ਜਾ ਰਹੀ ਹੁੰਦੀ ਆ ਪੜ੍ਹਾਈ ਕਰਨ ਦੇ ਵਾਸਤੇ। ਜਿਹੜਾ ਇਹ ਮੁੰਡਾ ਹੁੰਦਾ, ਇਹ ਵੀ ਉਹਦੇ ਨਾਲ ਜਾ ਸਕਦਾ, ਪਰ ਇਹ ਉਹਦੇ ਨਾਲ ਨਹੀਂ ਜਾਂਦਾ ਕਿਉਂਕਿ ਉਹਨੂੰ ਇੱਥੇ ਰਹਿਣਾ ਕਾਫੀ ਜ਼ਿਆਦਾ ਪਸੰਦ ਹੁੰਦਾ। ਉਹਦੇ ਕੋਲੇ ਇੱਥੇ ਕੰਮ ਵੀ ਹੁੰਦਾ। ਉਸ ਤੋਂ ਬਾਅਦ ਜਿਹੜੀ ਉਹਦੀ ਗਰਲਫ੍ਰੈਂਡ ਹੁੰਦੀ ਆ, ਉਹ ਉੱਥੋਂ ਚਲੀ ਜਾਂਦੀ ਆ ਤੇ ਉਹ ਉਹਨੂੰ ਆਪਣੀ ਗੰਨ ਵੀ ਦਿੰਦਾ। ਉਹ ਕਹਿੰਦਾ ਵੀ ਜੇ ਕਿਤੇ ਤੈਨੂੰ ਸੇਫ ਫੀਲ ਨਾ ਹੋਵੇ ਤਾਂ ਤੂੰ ਇਹਦਾ ਇਸਤੇਮਾਲ ਕਰ ਸਕਦੀ ਆ ਤੇ ਹਮੇਸ਼ਾ ਸੌਣ ਤੋਂ ਪਹਿਲਾਂ ਇਹਨੂੰ ਆਪਦੇ ਸਿਰਹਾਣੇ ਹੀ ਰੱਖੇਂਗੀ, ਇਸ ਗੱਲ ਦਾ ਮੈਨੂੰ ਵਾਅਦਾ ਕਰ। ਉਸ ਤੋਂ ਬਾਅਦ ਉਹ ਇੱਦਾਂ ਕਹਿਣ ਤੋਂ ਬਾਅਦ ਚਲੀ ਜਾਂਦੀ ਆ ਤੇ ਬੈਨ ਨੂੰ ਥੋੜ੍ਹਾ ਟਾਈਮ ਤੱਕ ਤਾਂ ਕਾਫੀ ਅਕੇਲਾਪਣ ਮਹਿਸੂਸ ਹੁੰਦਾ ਕਿਉਂਕਿ ਉਹਦੇ ਕੋਲੋਂ ਉਹਦੀ ਗਰਲਫ੍ਰੈਂਡ ਚਲੀ ਗਈ ਸੀ। ਉਸ ਤੋਂ ਬਾਅਦ ਉਹਦੇ ਕੋਲ ਕੰਮ ਹੁੰਦਾ। ਅਸਲ ਦੇ ਵਿੱਚ ਉਹ ਇੱਕ ਗਾਈਡ ਹੁੰਦਾ। ਉਹ ਇੱਥੇ ਜਿਹੜੇ ਸ਼ਿਕਾਰੀ ਆਉਂਦੇ ਆ, ਉਹਨਾਂ ਨੂੰ ਗਾਈਡ ਕਰਦਾ ਤੇ ਉਹਦੇ ਬਦਲੇ ਉਹਨੂੰ ਠੀਕ ਠਾਕ ਪੈਸੇ ਮਿਲ ਜਾਂਦੇ ਆ। ਉਹਦਾ ਜਿਹੜਾ ਕੰਮ ਧੰਦਾ ਚੱਲੀ ਜਾਂਦਾ। ਉਸ ਤੋਂ ਬਾਅਦ ਉਹ ਸ਼ਹਿਰ ਜਾਂਦਾ ਤੇ ਉੱਥੇ ਜਾ ਕੇ ਸ਼ੈਰਿਫ ਨੂੰ ਮਿਲਦਾ। ਉਸ ਨੂੰ ਦੱਸਦਾ ਵੀ ਤੈਨੂੰ ਅੱਜ ਇੱਕ ਬੰਦਾ ਮਿਲੂਗਾ ਤੇ ਉਸ ਆਦਮੀ ਦਾ ਨਾਮ ਹੋਊਗਾ ਮੈਡਿਕ। ਤੇ ਉੱਥੇ ਜਿਹੜਾ ਸ਼ੈਰਿਫ ਹੁੰਦਾ, ਉਹ ਉਹਨੂੰ ਦੱਸਦਾ ਵੀ ਇੱਕ ਬੰਦਾ ਪੁੱਛ ਰਿਹਾ ਸੀਗਾ ਇੱਕ ਗਾਈਡ ਦੇ ਵਾਸਤੇ, ਮੈਂ ਤੇਰਾ ਨਾਮ ਉਹਨੂੰ ਦੱਸਤਾ ਤੇ ਉਹ ਬੰਦਾ ਹੁਣ ਥੋੜ੍ਹੇ ਟਾਈਮ ਦੇ ਵਿੱਚ ਆ ਜਾਊਗਾ। ਜਿਹੜਾ ਬੈਨ ਹੁੰਦਾ, ਉਹ ਉਸ ਆਦਮੀ ਦਾ ਇੰਤਜ਼ਾਰ ਕਰਨ ਲੱਗ ਜਾਂਦਾ। ਐਨੇ ਦੇ ਵਿੱਚ ਇੱਕ ਉੱਥੇ ਬੰਦਾ ਐਂਟਰ ਹੁੰਦਾ ਜਿਹੜਾ ਸੂਟ ਬੂਟ ਪਾਇਆ ਹੁੰਦਾ ਤੇ ਕਾਫੀ ਵੱਡੀ ਉਮਰ ਦਾ ਉਹ ਬੰਦਾ ਹੁੰਦਾ। ਉਹ ਉੱਥੇ ਆ ਕੇ ਇੱਕ ਮਿਸਿੰਗ ਪੋਸਟਰ ਨੂੰ ਦਿੰਦਾ। ਉਸ ਤੋਂ ਬਾਅਦ ਉਹ ਉੱਥੇ ਆ ਕੇ ਬਹਿ ਜਾਂਦਾ। ਉਹੀ ਆਦਮੀ ਮੈਡਿਕ ਹੁੰਦਾ ਤੇ ਉਹ ਇੱਕ ਬਹੁਤ ਅਮੀਰ ਆਦਮੀ ਹੁੰਦਾ, ਉਹ ਮਿਲੀਨਰ ਬੰਦਾ ਹੁੰਦਾ। ਤੇ ਉਹ ਕਹਿੰਦਾ ਮੈਂ ਇੱਥੇ ਰੇਗਿਸਤਾਨ ਦੇ ਵਿੱਚ ਇੱਕ ਬੁੱਲ, ਇੱਕ ਢੱਠੇ ਦੇ ਵਾਸਤੇ ਆਇਆ ਜੋ ਕਿ ਬੜਾ ਹੀ ਖਾਸ ਆ ਤੇ ਉਹਦਾ ਸ਼ਿਕਾਰ ਕਰਨਾ ਇੰਨਾ ਸੌਖਾ ਨਹੀਂ ਹੈਗਾ ਕਿਉਂਕਿ ਉਹ ਬਹੁਤ ਘੱਟ ਮਾਤਰਾ ਦੇ ਵਿੱਚ ਹੈਗੇ ਨੇ। ਤੇ ਉਹ ਇੱਥੇ ਬੈਨ ਨੂੰ ਕਹਿੰਦਾ ਵੀ ਮੈਂ ਤੈਨੂੰ ਇੱਕ ਦਿਨ ਦਾ $1000 ਦੇਊਂਗਾ। ਇੰਨੇ ਪੈਸੇ ਅੱਜ ਤੱਕ ਕਿਸੇ ਨੇ ਵੀ ਬੈਨ ਨੂੰ ਨਹੀਂ ਸੀ ਦਿੱਤੇ। ਉਹ ਆਦਮੀ ਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀਗੀ, ਇਸ ਕਰਕੇ ਉਹ $1000 ਉਹਨੂੰ ਦਿਨ ਦਾ ਦੇਣ ਨੂੰ ਤਿਆਰ ਸੀਗਾ। ਉਸ ਤੋਂ ਬਾਅਦ ਉਹ ਉੱਥੋਂ ਨਿਕਲਣ ਲੱਗਦੇ ਆ। ਜਿਹੜਾ ਬੈਨ ਹੁੰਦਾ, ਉਹ ਆਪਣੀ ਗੱਡੀ ਵੱਲ ਜਾਣ ਲੱਗਦਾ, ਪਰ ਜਿਹੜਾ ਇਹ ਮੈਡਿਕ ਬੰਦਾ ਹੁੰਦਾ, ਇਹ ਆਪਣੀ ਜੀ ਵੈਗਨ ਗੱਡੀ ਨਾਲ ਲੈ ਕੇ ਆਇਆ ਹੁੰਦਾ ਤੇ ਇਹ ਇੱਕ ਬਹੁਤ ਮਹਿੰਗੀ ਰਫਲ ਵੀ ਲੈ ਕੇ ਆਇਆ ਹੁੰਦਾ। ਜਿਹੜਾ ਬੈਨ ਹੁੰਦਾ, ਉਹ ਰਫਲ ਦੇਖ ਕੇ ਇਹ ਸੋਚਦਾ ਵੀ ਇਹ ਰਫਲ ਬਹੁਤ ਜ਼ਿਆਦਾ ਮਹਿੰਗੀ ਆ ਤੇ ਇਹਦੀਆਂ ਗੋਲੀਆਂ ਹੋਰ ਵੀ ਮਹਿੰਗੀਆਂ ਪੈਣਗੀਆਂ, ਪਰ ਇਸ ਬੰਦੇ ਦੇ ਕੋਲ ਕੋਈ ਵੀ ਪੈਸੇ ਦੀ ਕਮੀ ਨਹੀਂ ਹੁੰਦੀ, ਇਸ ਕਰਕੇ ਉਹਨੂੰ ਕੋਈ ਵੀ ਫਰਕ ਨਹੀਂ ਪੈਂਦਾ। ਜਿਹੜਾ ਬੈਨ ਹੁੰਦਾ, ਉਹ ਉਹਨੂੰ ਕੁਛ ਵੀ ਨਹੀਂ ਕਹਿੰਦਾ। ਉਸ ਤੋਂ ਬਾਅਦ ਉਹ ਆਪਣੇ ਅਗਲੇ ਸਫ਼ਰ ਦੇ ਵੱਲ ਨਿਕਲ ਪੈਂਦੇ ਨੇ। ਉਸ ਤੋਂ ਬਾਅਦ ਜਿਹੜੀ ਜਗ੍ਹਾ ਦੇ ਵਾਸਤੇ ਉਹ ਦੋਨੇ ਨਿਕਲੇ ਸੀਗੇ, ਉੱਥੇ ਹਰ ਇੱਕ ਪ੍ਰੋਫੈਸ਼ਨਲ ਜਿਹੜਾ ਸ਼ਿਕਾਰੀ ਆ, ਉਹ ਇੰਜੋਏ ਕਰਨ ਦੇ ਵਾਸਤੇ ਆਉਂਦਾ। ਇੱਥੇ ਜਿਹੜਾ ਸ਼ਿਕਾਰ ਕਰਨਾ ਉਹ ਅਨਲੀਗਲ ਨਹੀਂ ਹੁੰਦਾ, ਪਰ ਉਹਨਾਂ ਵਾਸਤੇ ਜਿਨ੍ਹਾਂ ਕੋਲੇ ਇੱਥੋਂ ਦਾ ਲਾਇਸੈਂਸ ਆ। ਜਿਹੜੇ ਬੰਦੇ ਦੇ ਕੋਲੇ ਇੱਥੋਂ ਦਾ ਲਾਇਸੈਂਸ ਨਹੀਂ ਹੈਗਾ ਜਾਂ ਫਿਰ ਉਹ ਬਾਹਲਾ ਅਮੀਰ ਨਹੀਂ ਹੈਗਾ, ਉਹਨਾਂ ਵਾਸਤੇ ਇੱਥੇ ਸ਼ਿਕਾਰ ਖੇਡਣਾ ਮਨ੍ਹਾ ਹੈਗਾ, ਉਹਨਾਂ ਨੂੰ ਇੱਥੇ ਪ੍ਰੋਬਲਮ ਹੋ ਸਕਦੀ ਆ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਉਹ ਉਹਨੂੰ ਉੱਥੇ ਉਸੇ ਜਗ੍ਹਾ ਦੇ ਉੱਤੇ ਲੈ ਕੇ ਆਉਂਦਾ ਜਿਹੜੀ ਜਗ੍ਹਾ ਦੇ ਉੱਤੇ ਵਾਹਵਾ ਚਾਂਸ ਹੁੰਦੇ ਆ ਉਸ ਬੁੱਲ ਦੇ ਮਿਲਣ ਦੇ ਵਾਸਤੇ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਰਾਤ ਹੋ ਜਾਂਦੀ ਹੈ ਕਿਉਂਕਿ ਉਹ ਲੇਟ ਹੋ ਗਏ ਸੀਗੇ ਆਉਂਦੇ ਆਉਂਦੇ, ਇਹ ਜਗ੍ਹਾ ਕਾਫੀ ਦੂਰ ਹੁੰਦੀ ਆ, ਉਹਨਾਂ ਨੂੰ ਉੱਥੇ ਹੀ ਸਟੇਅ ਕਰਨਾ ਪੈਂਦਾ। ਉਹ ਇੱਕ ਦੂਜੇ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਦੇ ਨੇ। ਜਿਹੜਾ ਮੈਡਿਕ ਹੁੰਦਾ, ਉਹ ਉਹਨੂੰ ਉਹਦੀ ਗਰਲਫ੍ਰੈਂਡ ਦੇ ਬਾਰੇ ਪੁੱਛਦਾ ਵੀ ਉਹ ਕਿੱਥੇ ਗਈ ਆ। ਉਹ ਕਹਿੰਦਾ ਵੀ ਉਹ ਸ਼ਹਿਰ ਪੜ੍ਹਾਈ ਕਰਨ ਦੇ ਵਾਸਤੇ ਗਈ ਆ। ਉਹ ਕਹਿੰਦਾ ਜੇਕਰ ਉਹਨੂੰ ਉੱਥੇ ਹੋਰ ਕੋਈ ਮੁੰਡਾ ਪਸੰਦ ਆ ਗਿਆ? ਉਹ ਕਹਿੰਦਾ ਵੀ ਇੱਦਾਂ ਨਹੀਂ ਹੋਊਗਾ, ਮੈਨੂੰ ਉਹਦੇ ਉੱਤੇ ਪੂਰਾ ਭਰੋਸਾ।
ਹੁਣ ਉਹ ਦੋਨੇ ਇੱਕ ਦੂਜੇ ਦੇ ਪਰਿਵਾਰਾਂ ਦੇ ਬਾਰੇ ਜਾਣਦੇ ਆ। ਉੱਥੇ ਸਾਨੂੰ ਇਹ ਵੀ ਪਤਾ ਲੱਗਦਾ, ਜਿਹੜਾ ਬੈਨ ਹੁੰਦਾ, ਇਹਦਾ ਪਿਓ ਵੀ ਇੱਕ ਗਾਈਡ ਸੀਗਾ। ਉਹ ਇੱਕ ਦਿਨ ਆਪਦੇ ਪਰਿਵਾਰ ਦੇ ਨਾਲ ਵਾਹਵਾ ਦੂਰ ਆ ਗਿਆ ਸੀਗਾ ਆਪਣੀ ਗੱਡੀ ਦੇ ਵਿੱਚ। ਉਹਦੀ ਗੱਡੀ ਖਰਾਬ ਹੋ ਜਾਂਦੀ ਆ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਮਦਦ ਦੇ ਵਾਸਤੇ ਇੰਤਜ਼ਾਰ ਕਰਨਾ ਪੈਂਦਾ, ਪਰ ਉਹਨਾਂ ਨੂੰ ਸਹਾਇਤਾ ਜਲਦੀ ਨਹੀਂ ਮਿਲਦੀ। ਉਹਦੀ ਮਾਂ ਅਤੇ ਉਹਦੇ ਪਿਓ ਦੋਨਾਂ ਦੀ ਗਰਮੀ ਦੇ ਕਾਰਨ ਉੱਥੇ ਮੌਤ ਹੋ ਜਾਂਦੀ ਹੈ। ਜਿਹੜਾ ਇਹ ਮੁੰਡਾ ਬੈਨ ਹੁੰਦਾ, ਇਹ ਮੁਸ਼ਕਲ ਦੇ ਨਾਲ ਬਚ ਜਾਂਦਾ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ, ਬੈਨ ਦੀ ਇਹ ਕਹਾਣੀ ਸੁਣ ਕੇ ਚੁੱਪ ਕਰ ਜਾਂਦਾ। ਉਸ ਤੋਂ ਬਾਅਦ ਉਹ ਦੋਨੇ ਸੌਂ ਜਾਂਦੇ ਨੇ। ਰਾਤ ਨੂੰ ਜਿਹੜਾ ਮੈਡਿਕ ਹੁੰਦਾ, ਉਹ ਉੱਠ ਖੜ੍ਹਦਾ ਅਤੇ ਉਹ ਬੈਨ ਨੂੰ ਵੀ ਉਠਾ ਲੈਂਦਾ। ਉਹ ਦੋਨੇ ਕੌਫੀ ਬਣਾਉਂਦੇ ਨੇ, ਕੌਫੀ ਪੀਂਦੇ ਨੇ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ, ਉਹਨੂੰ ਕਹਿੰਦਾ ਵੀ ਆਪਾਂ ਸ਼ਿਕਾਰ ਦੇ ਉੱਤੇ ਨਿਕਲਦੇ ਆ। ਉਸ ਤੋਂ ਬਾਅਦ ਉਹ ਦੋਨੇ ਸ਼ਿਕਾਰ ਦੇ ਵਾਸਤੇ ਨਿਕਲ ਪੈਂਦੇ ਨੇ। ਰਸਤੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ, ਉਹ ਬਿਨਾਂ ਗੱਲ ਤੋਂ ਕਿਸੇ ਜਗ੍ਹਾ ਦੇ ਉੱਤੇ ਸ਼ੂਟ ਕਰ ਦਿੰਦਾ। ਉੱਥੇ ਜਿਹੜਾ ਬੈਨ ਹੁੰਦਾ, ਉਹਨੂੰ ਇਹ ਪਤਾ ਲੱਗ ਜਾਂਦਾ ਵੀ ਇਹ ਬੰਦਾ ਨੌ ਸਿੱਖੀ ਆ, ਇਸ ਨੂੰ ਹਜੇ ਉਨੀ ਨੌਲੇਜ ਨਹੀਂ ਹੈਗੀ। ਉਹਨੂੰ ਇਹ ਵੀ ਸ਼ੱਕ ਹੁੰਦਾ ਵੀ ਇਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ। ਉਹਨੂੰ ਪੁੱਛਦਾ ਵੀ ਤੇਰੇ ਕੋਲ ਲਾਇਸੈਂਸ ਹੈਗਾ? ਉਹ ਕਹਿੰਦਾ ਵੀ ਮੈਂ ਇੱਕ ਅਮੀਰ ਬੰਦਾ ਅਤੇ ਮੈਨੂੰ ਲਾਇਸੈਂਸ ਦੀ ਲੋੜ ਨਹੀਂ ਹੈਗੀ, ਮੈਂ ਇੱਕ ਨਿਸ਼ਾਨੇਬਾਜ਼ ਵੀ ਸੀਗਾ, ਮੇਰੇ ਕੋਲ ਘਰੇ ਬਹੁਤ ਟਰੋਫੀਆਂ ਵੀ ਪਈਆਂ ਨੇ। ਅਤੇ ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਮੈਡਿਕ ਉਹਨੂੰ ਪੈਸੇ ਵੀ ਦੇ ਦਿੰਦਾ। ਉਹ ਪੈਸੇ ਉਹਨੂੰ ਮੂੰਹ ਬੰਦ ਕਰਨ ਦੇ ਦਿੰਦਾ ਹੁੰਦਾ ਵੀ ਤੂੰ ਚੁੱਪ ਕਰਕੇ ਆਪਦਾ ਕੰਮ ਕਰ ਅਤੇ ਇਹ ਪੈਸੇ ਰੱਖ ਲਾ। ਉਸ ਤੋਂ ਬਾਅਦ ਉਹ ਦੋਨੇ ਅੱਗੇ ਵੱਧ ਜਾਂਦੇ ਨੇ ਅਤੇ ਉਹ ਇੱਕ ਟਿੱਲੇ ਦੇ ਉੱਤੇ ਜਾਂਦੇ ਆ। ਉੱਥੇ ਦੋਨੇ ਉਹ ਪੈ ਜਾਂਦੇ ਨੇ, ਘਾਤ ਲਾ ਕੇ ਬਹਿ ਜਾਂਦੇ ਆ ਸ਼ਿਕਾਰ ਕਰਨ ਦੀ ਉਡੀਕ ਦੇ ਵਿੱਚ। ਅਤੇ ਜਿਹੜਾ ਬੈਨ ਹੁੰਦਾ, ਉਹ ਆਪਦੀ ਦੂਰਬੀਨ ਦੇ ਨਾਲ ਪਾਸੇ ਆਸੇ ਦੇਖ ਰਿਹਾ ਹੁੰਦਾ। ਉਸ ਤੋਂ ਬਾਅਦ ਉਹ ਉੱਥੇ ਦੇਖ ਹੀ ਰਿਹਾ ਹੁੰਦਾ ਉਹਨਾਂ ਨੂੰ। ਬਹੁਤ ਟਾਈਮ ਲੰਘ ਜਾਂਦਾ, ਪਰ ਕੋਈ ਵੀ ਚੀਜ਼ ਸ਼ਿਕਾਰ ਕਰਨ ਦੇ ਵਾਸਤੇ ਨਹੀਂ ਮਿਲਦੀ। ਜਿਹੜਾ ਮੈਡਿਕ ਹੁੰਦਾ, ਵਿੱਚ ਵਿੱਚ ਬੋਲ ਕੇ ਉਹਨੂੰ ਡਿਸਟਰਬ ਕਰ ਰਿਹਾ ਹੁੰਦਾ ਬੈਨ ਨੂੰ। ਉਹਨੂੰ ਦੇਖਣ ਦੇ ਵਿੱਚ ਦਿੱਕਤ ਆਉਂਦੀ ਹੈ, ਕਿਉਂਕਿ ਉਹ ਉੱਥੇ ਆਪਦੀਆਂ ਗੱਲਾਂ ਜਿਹੜੀਆਂ ਬੇਫਜ਼ੂਲ ਹੁੰਦੀਆਂ, ਉਹ ਕਰੀ ਜਾਂਦਾ ਹੁੰਦਾ। ਉਸ ਤੋਂ ਬਾਅਦ ਉਹ ਮੈਡਿਕ ਨੂੰ ਕਹਿੰਦਾ ਵੀ ਤੂੰ ਚੁੱਪ ਕਰ ਜਾ, ਮੈਨੂੰ ਕੁਛ ਨਾ ਕੁਛ ਦੇਖ ਲੈਣ ਦੇ। ਅਤੇ ਜਿਹੜਾ ਮੈਡਿਕ ਹੁੰਦਾ, ਉਹ ਬਿਨਾਂ ਗੱਲ ਤੋਂ ਕਿਸੇ ਚੀਜ਼ ਦੇ ਉੱਤੇ ਗੋਲੀ ਚਲਾ ਦਿੰਦਾ, ਉੱਥੇ ਕੁਛ ਹੁੰਦਾ ਵੀ ਨਹੀਂ ਹੈਗਾ। ਉਸ ਤੋਂ ਬਾਅਦ ਜਦੋਂ ਉਹ ਦੋਨੇ ਉੱਥੇ ਜਾ ਕੇ ਦੇਖਦੇ ਆ, ਤਾਂ ਉੱਥੇ ਇੱਕ ਬੰਦੇ ਦੇ ਗੋਲੀ ਲੱਗ ਜਾਂਦੀ ਆ। ਉਹ ਵੀ ਇੱਕ ਸ਼ਿਕਾਰੀ ਹੁੰਦਾ ਅਤੇ ਉਹ ਇੱਥੋਂ ਦਾ ਲੋਕਲ ਹੁੰਦਾ। ਜਿਹੜਾ ਮੈਡਿਕ ਹੁੰਦਾ, ਉਹਨੇ ਇੱਕ ਇੱਥੋਂ ਦੇ ਲੋਕਲ ਬੰਦੇ ਨੂੰ ਗੋਲੀ ਮਾਰਤੀ ਹੁੰਦੀ ਹੈ। ਜਿਹੜਾ ਬੈਨ ਹੁੰਦਾ, ਉਹਨੂੰ ਝਟਕਦਾ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ, ਉਹ ਆਪਣੇ ਬੰਦੇ ਨੂੰ ਫੋਨ ਲਾਉਂਦਾ ਅਤੇ ਉਹ ਕਹਿੰਦਾ ਵੀ ਮੈਂ ਇਸ ਚੀਜ਼ ਦੇ ਵਿੱਚੋਂ ਕਿਵੇਂ ਨਿਕਲ ਸਕਦਾ। ਉਹ ਕਹਿੰਦਾ ਤੂੰ ਜਿਹੜਾ ਬੈਨ ਆ, ਉਹਦੀ ਰਫਲ ਦੇ ਨਾਲ ਵੀ ਉਹਨੂੰ ਇੱਕ ਗੋਲੀ ਮਾਰ ਦੇ, ਇਸ ਤਰੀਕੇ ਦੇ ਨਾਲ ਤੁਸੀਂ ਦੋਨਾਂ ਨੇ ਉਹਨੂੰ ਮਾਰਿਆ ਹੋਊਗਾ, ਤੇਰੇ ਬਚਣ ਦੇ ਚਾਂਸ ਬਣ ਜਾਣਗੇ। ਉਹ ਗੱਡੀ ਦੇ ਕੋਲ ਜਾਂਦਾ ਹੁੰਦਾ ਬੈਨ, ਉਹਨੂੰ ਐਂ ਹੁੰਦਾ ਵੀ ਸ਼ਾਇਦ ਅਸੀਂ ਇਸ ਬੰਦੇ ਨੂੰ ਬਚਾ ਸਕਦੇ ਹਾਂ। ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ, ਉਹ ਉਹਦੀ ਰਫਲ ਲੈ ਕੇ ਉਸ ਬੰਦੇ ਨੂੰ ਗੋਲੀ ਮਾਰ ਦਿੰਦਾ ਅਤੇ ਉਹ ਮਰ ਜਾਂਦਾ। ਜਿਹੜਾ ਬੈਨ ਹੁੰਦਾ, ਜਦੋਂ ਉਹ ਉਹਦੇ ਕੋਲੇ ਆ ਕੇ ਉਹਨੂੰ ਕਹਿੰਦਾ ਵੀ ਤੂੰ ਇਹ ਕਾਹਤੋਂ ਕੀਤਾ? ਉਸ ਤੋਂ ਬਾਅਦ ਮੈਡਿਕ ਉਹਨੂੰ ਕਹਿੰਦਾ ਵੀ ਆਪਾਂ ਦੋਨਾਂ ਨੇ ਇਹਨੂੰ ਮਾਰਿਆ, ਤੇਰੀ ਬੰਦੂਕ ਦੇ ਵਿੱਚੋਂ ਵੀ ਗੋਲੀ ਚੱਲੀ ਆ। ਜਿਹੜਾ ਬੈਨ ਹੁੰਦਾ, ਉਹ ਇਹ ਗੱਲ ਦੇਖ ਕੇ ਬੜਾ ਹੈਰਾਨ ਹੁੰਦਾ ਵੀ ਕੋਈ ਬੰਦਾ ਇਸ ਤਰੀਕੇ ਦੇ ਨਾਲ ਕਿਸੇ ਬੰਦੇ ਨੂੰ ਕਿਵੇਂ ਮਾਰ ਸਕਦਾ। ਪਰ ਉਹ ਇਹ ਗੱਲ ਨੂੰ ਸਮਝ ਗਿਆ ਸੀਗਾ ਵੀ ਉਹਨੇ ਆਪਣੇ ਆਪ ਨੂੰ ਬਚਾਉਣ ਦੇ ਵਾਸਤੇ ਉਹਨੂੰ ਇੱਥੇ ਮਾਰਿਆ ਹੁੰਦਾ। ਅਤੇ ਜਿਹੜਾ ਮੈਡਿਕ ਹੁੰਦਾ, ਉਹ ਬੈਨ ਨੂੰ ਇੱਕ ਆਫਰ ਦਿੰਦਾ। ਉਹ ਕਹਿੰਦਾ ਵੀ ਮੈਂ ਤੈਨੂੰ ਇੱਕ ਵਧੀਆ ਯੂਨੀਵਰਸਿਟੀ ਦੇ ਵਿੱਚ ਤੇਰਾ ਦਾਖਲਾ ਕਰਵਾਊਂਗਾ, ਜਦੋਂ ਤੱਕ ਤੂੰ ਗ੍ਰੈਜੂਏਟ ਨਹੀਂ ਹੁੰਦਾ ਉਦੋਂ ਤੱਕ ਮੈਂ ਤੇਰਾ ਸਾਰਾ ਖਰਚਾ ਚੁੱਕੂੰਗਾ ਅਤੇ ਹਰ ਇੱਕ ਸਾਲ ਮੈਂ ਤੈਨੂੰ $1 ਲੱਖ ਵੀ ਭੇਜਿਆ ਕਰੂੰਗਾ। ਜਿਹੜਾ ਬੈਨ ਹੁੰਦਾ, ਉਹ ਇਸ ਆਫਰ ਨੂੰ ਮੰਨ ਲੈਂਦਾ।
ਕਿਉਂਕਿ ਜਦੋਂ ਦੀ ਉਹਦੀ ਗਰਲਫਰੈਂਡ ਉਹਨੂੰ ਛੱਡ ਕੇ ਗਈ ਸੀਗੀ, ਉਹਦੇ ਵੀ ਮਨ ਦੇ ਵਿੱਚ ਇਹ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਵੀ ਮੈਂ ਕਿਸੇ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ, ਇੱਕ ਚੰਗੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਂ ਅਤੇ ਉਹਦੇ ਕਾਬਲ ਬਣਾਂ। ਉਸ ਤੋਂ ਬਾਅਦ ਉਹ ਦੋਨੇ ਉਹਦੀ ਲਾਸ਼ ਨੂੰ ਉੱਥੇ ਟਿਕਾਣੇ ਲਾ ਦਿੰਦੇ ਆ, ਕੁਝ ਚੰਗੇ ਸ਼ਬਦ ਬੋਲਦੇ ਉਹਦੇ ਵਾਸਤੇ ਵੀ ਤੇਰੀ ਮੌਤ ਹੋ ਗਈ ਅਤੇ ਸਾਨੂੰ ਅਫਸੋਸ ਆ। ਉਸ ਤੋਂ ਬਾਅਦ ਜਦੋਂ ਉਹ ਦੋਨੇ ਜਾਣ ਲੱਗਦੇ ਆ, ਜਿਹੜਾ ਮੈਡਿਕ ਹੁੰਦਾ ਉਹ ਪੀਣ ਵਾਲੇ ਪਾਣੀ ਦੇ ਨਾਲ ਆਪਦਾ ਮੂੰਹ ਹੱਥ ਧੋਣ ਲੱਗ ਜਾਂਦਾ। ਜਿਹੜੀ ਇਹ ਗੱਲ ਹੁੰਦੀ ਹੈ ਬੈਨ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ, ਕਿਉਂਕਿ ਇੱਥੇ ਉਹੀ ਬੰਦਾ ਇਹ ਗੱਲ ਨੂੰ ਸਮਝ ਸਕਦਾ ਜਿਹੜੇ ਬੰਦੇ ਨੇ ਇਹੋ ਜਿਹੇ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ ਕਿਤੇ ਵਕਤ ਗੁਜ਼ਾਰਿਆ ਹੋਵੇ। ਅਤੇ ਉਹ ਇਸ ਗੱਲ ਦਾ ਫਾਇਦਾ ਚੱਕ ਕੇ ਜਿਹੜਾ ਬੈਨ ਹੁੰਦਾ ਉਹ ਇੱਕ ਮੈਸੇਜ ਭੇਜਣਾ ਚਾਹੁੰਦਾ ਹੁੰਦਾ ਗਾ, ਐਮਰਜੈਂਸੀ ਮੈਸੇਜ। ਇਹ ਗੱਲ ਜਿਹੜਾ ਮੈਡਿਕ ਹੁੰਦਾ ਉਹ ਇੰਨਾ ਚਲਾਕ ਹੁੰਦਾ, ਉਹਨੂੰ ਪਤਾ ਲੱਗ ਜਾਂਦੀ ਹੈ, ਉਹ ਰਫਲ ਤਾਣ ਲੈਂਦਾ ਉਹਦੇ ਉੱਤੇ ਅਤੇ ਜਿਹੜੀ ਡਿਵਾਈਸ ਦੇ ਰਾਹੀਂ ਉਹਨੇ ਮੈਸੇਜ ਭੇਜਿਆ ਹੁੰਦਾ ਉਹ ਉਸ ਡਿਵਾਈਸ ਨੂੰ ਵੀ ਤੋੜ ਦਿੰਦਾ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ ਉਹ ਬੈਨ ਨੂੰ ਕਹਿੰਦਾ ਵੀ ਮੈਨੂੰ ਇਹੋ ਜਿਹੇ ਬੰਦੇ ਬਿਲਕੁਲ ਵੀ ਪਸੰਦ ਨਹੀਂ ਹੈਗੇ ਜਿਹੜੇ ਬੰਦੇ ਡੀਲ ਕਰਕੇ ਮੁੱਕਰ ਜਾਣ। ਸਾਡੇ ਦੋਨਾਂ ਦੇ ਵਿੱਚ ਇੱਕ ਸਮਝੌਤਾ ਹੋਇਆ ਸੀਗਾ ਅਤੇ ਤੂੰ ਉਸ ਚੀਜ਼ ਨੂੰ ਤੋੜ ਦਿੱਤਾ, ਤੂੰ ਇੱਕ ਮੈਸੇਜ ਕਰ ਦਿੱਤਾ, ਮੈਨੂੰ ਇਹੋ ਜਿਹੇ ਬੰਦੇ ਬਿਲਕੁਲ ਵੀ ਨਹੀਂ ਚਾਹੀਦੇ। ਉਹ ਉਹਨੂੰ ਕਹਿੰਦਾ ਵੀ ਜਿਵੇਂ ਹੁਣ ਮੈਂ ਕਹੂੰਗਾ ਤੈਨੂੰ ਉਵੇਂ ਹੀ ਕਰਨਾ ਪਊਗਾ। ਉਹ ਕਹਿੰਦਾ ਤੂੰ ਆਪਣੇ ਜਿੰਨੇ ਵੀ ਕੱਪੜੇ ਪਾਏ ਆ ਸਾਰੇ ਲਾਹ, ਆਪਦੇ ਬੂਟ ਤੱਕ ਵੀ ਲਾਹ ਦੇ ਅਤੇ ਇੱਥੋਂ ਪੈਦਲ ਹੀ ਆਪਣੇ ਘਰ ਵੱਲ ਜਾ। ਜਿਹੜਾ ਬੈਨ ਹੁੰਦਾ ਉਹਨੂੰ ਪਤਾ ਹੁੰਦਾ ਵੀ ਕੋਈ ਵੀ ਬੰਦਾ ਇਸ ਤਰੀਕੇ ਦੇ ਨਾਲ ਬਿਨਾਂ ਪਾਣੀ ਤੋਂ ਕਰ ਹੀ ਨਹੀਂ ਸਕਦਾ, ਕੋਈ ਬੰਦਾ ਅੱਧੇ ਘੰਟੇ ਦੇ ਵਿੱਚ ਵੀ ਉਹਦੀ ਮੌਤ ਹੋ ਸਕਦੀ ਹੈ ਬਿਨਾਂ ਪਾਣੀ ਤੋਂ ਇਸ ਤਰ੍ਹਾਂ ਦੇ ਰੇਗਿਸਤਾਨ ਦੇ ਵਿੱਚ। ਜਿਹੜਾ ਮੈਡਿਕ ਹੁੰਦਾ ਉਹ ਬੰਦੂਕ ਦੀ ਨੋਕ ਦੇ ਉੱਤੇ ਉਹਨੂੰ ਸਾਰੇ ਕੱਪੜੇ ਲਵਾ ਦਿੰਦਾ ਅਤੇ ਉਹਨੂੰ ਉੱਥੋਂ ਤੋਰ ਦਿੰਦਾ। ਉਹਨੂੰ ਪਤਾ ਸੀਗਾ ਵੀ ਇਹਨੂੰ ਮੈਨੂੰ ਮਾਰਨ ਦੀ ਲੋੜ ਹੀ ਨਹੀਂ ਹੈਗੀ, ਇਹ ਆਪਣੇ ਆਪ ਪੈਦਲ ਚੱਲ ਕੇ ਮਰ ਜਾਊਗਾ ਅਤੇ ਜਿਹੜਾ ਖੂਨ ਦਾ ਇਲਜ਼ਾਮ ਆ ਉਹ ਵੀ ਉਹਦੇ ਸਿਰ ਹੀ ਆ ਜਾਊਗਾ ਵੀ ਉਹਨੇ ਉਹਨੂੰ ਮਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਉਹਦੀ ਵੀ ਮੌਤ ਹੋ ਗਈ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ ਉਹਦੇ ਕੋਲ ਕੋਈ ਵੀ ਚਾਰਾ ਨਹੀਂ ਹੁੰਦਾ, ਉਹਨੂੰ ਉਹਦੀ ਗੱਲ ਮੰਨਣੀ ਪੈਂਦੀ ਹੈ। ਉਹ ਤੁਰਨ ਲੱਗ ਜਾਂਦਾ, ਉਹ ਜਿਹੜੇ ਬਿਜਲੀ ਦੇ ਖੰਭੇ ਹੁੰਦੇ ਆ ਉਹਨਾਂ ਦੇ ਸਹਾਰੇ ਅੱਗੇ ਵਧਣ ਲੱਗ ਜਾਂਦਾ ਅਤੇ ਉਹ ਬਿਜਲੀ ਦੇ ਖੰਭਿਆਂ ਨੂੰ ਬੜੇ ਧਿਆਨ ਦੇ ਨਾਲ ਦੇਖ ਰਿਹਾ ਹੁੰਦਾ, ਐਂ ਲੱਗ ਰਿਹਾ ਹੁੰਦਾ ਜਿਵੇਂ ਉਹ ਕਿਸੇ ਨੰਬਰ ਦੀ ਤਲਾਸ਼ ਦੇ ਵਿੱਚ ਹੈਗਾ। ਦੂਜੇ ਪਾਸੇ ਜਿਹੜਾ ਮੈਡਿਕ ਹੁੰਦਾ ਉਹ ਵੀ ਆਪਦੀ ਦੂਰਬੀਨ ਦੇ ਨਾਲ ਉਹਦੇ ਉੱਤੇ ਸਾਰੀ ਨਿਗਾਹ ਰੱਖੇ ਹੋਏ ਸੀਗਾ ਵੀ ਉਹ ਕਦੋਂ ਕੁ ਮਰਦਾ, ਕਿੰਨੀ ਕੁ ਦੂਰ ਜਾਂਦਾ। ਉੱਥੇ ਉਹਨੂੰ ਇੱਕ ਨੰਬਰ ਮਿਲਦਾ, ਉਸ ਨੰਬਰ ਮਿਲਣ ਤੋਂ ਬਾਅਦ ਉਹ ਅਚਾਨਕ ਆਪਣੀ ਜਿਹੜੀ ਸਪੀਡ ਆ ਬੈਨ ਤੇਜ਼ ਕਰ ਦਿੰਦਾ ਅਤੇ ਉਹ ਇੱਕ ਜਗ੍ਹਾ ਦੇ ਉੱਤੋਂ ਛਾਲ ਮਾਰ ਦਿੰਦਾ ਅਤੇ ਜਿਹੜਾ ਮੈਡਿਕ ਹੁੰਦਾ ਉਹਦੀ ਨਿਗਾਹ ਤੋਂ ਦੂਰ ਹੋ ਜਾਂਦਾ। ਜਿਹੜਾ ਮੈਡਿਕ ਹੁੰਦਾ ਉਹਨੂੰ ਵੀ ਐਂ ਹੁੰਦਾ ਵੀ ਉਹ ਕਿੱਧਰ ਗਿਆ, ਕੀ ਕਰੀ ਜਾਂਦਾ, ਕੀ ਭਾਲੀ ਜਾਂਦਾ। ਉਹ ਵੀ ਉੱਧਰ ਪਰੇਸ਼ਾਨ ਹੁੰਦਾ ਅਤੇ ਉਹਨੂੰ ਭਾਲਣ ਲੱਗ ਜਾਂਦਾ। ਅਤੇ ਆਪਾਂ ਦੂਜੇ ਪਾਸੇ ਬੈਨ ਨੂੰ ਦੇਖਦੇ ਹਾਂ, ਉਹ ਇੱਕ ਜਗ੍ਹਾ ਦੇ ਵਿੱਚ ਘੁਸਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਅਤੇ ਕਿਸੇ ਤਰੀਕੇ ਦੇ ਨਾਲ ਉਹ ਉਹਦੇ ਅੰਦਰ ਵੀ ਚਲਿਆ ਜਾਂਦਾ। ਉਸ ਤੋਂ ਬਾਅਦ ਉਹ ਜਗ੍ਹਾ ਬਾਹਰਲੇ ਪਾਸਿਓਂ ਬੰਦ ਹੋ ਜਾਂਦੀ ਹੈ ਅਤੇ ਅਸੀਂ ਦੇਖਦੇ ਹਾਂ ਵੀ ਉਹ ਕੋਈ ਅੱਡਾ ਬਣਾਇਆ ਵਾ ਸੀਗਾ ਕਿਸੇ ਦਾ ਲੁਕਣ ਦੇ ਵਾਸਤੇ, ਉੱਥੇ ਪਾਣੀ ਵੀ ਹੁੰਦਾ, ਉੱਥੇ ਸਾਰੀਆਂ ਸਹੂਲਤਾਂ ਹੁੰਦੀਆਂ। ਅਸਲ ਦੇ ਵਿੱਚ ਉਹ ਜਗ੍ਹਾ ਜੌਨ ਨੇ ਬਣਾਈ ਸੀਗੀ, ਜਿਹੜਾ ਬੈਨ ਹੁੰਦਾ ਬਚਪਨ ਤੋਂ ਉਹਦੇ ਨਾਲ ਹੀ ਰਿਹਾ ਹੁੰਦਾ। ਅਤੇ ਜਿਹੜਾ ਬੈਨ ਹੁੰਦਾ ਉਹ ਅੰਦਰ ਜਾਣ ਤੋਂ ਪਹਿਲਾਂ ਪਹਿਲਾਂ ਤਾਂ ਪਾਣੀ ਪੀਂਦਾ, ਉਸ ਤੋਂ ਬਾਅਦ ਉਹ ਕੁਝ ਹੋਰ ਅੰਦਰ ਜਾਂਦਾ, ਉੱਥੇ ਉਹਨੂੰ ਇੱਕ ਨਕਸ਼ਾ ਮਿਲਦਾ ਅਤੇ ਉੱਥੇ ਜੌਨ ਦੀ ਅਤੇ ਉਸ ਦੀ ਫੋਟੋ ਵੀ ਮਿਲਦੀ ਆ। ਉੱਥੇ ਇੱਕ ਕੁੜੀ ਦੀਆਂ ਬਹੁਤ ਸਾਰੀਆਂ ਫੋਟੋਆਂ ਹੁੰਦੀਆਂ, ਉਹ ਜੌਨ ਦੀ ਪਤਨੀ ਹੋ ਸਕਦੀ ਹੈ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ ਉਹਨੂੰ ਇਹ ਸੋਚ ਕੇ ਕਾਫੀ ਬੁਰਾ ਲੱਗਦਾ ਵੀ ਉਹ ਜੌਨ ਨੂੰ ਬਚਾ ਨਹੀਂ ਸਕਿਆ, ਉਹ ਕਾਫੀ ਇਮੋਸ਼ਨਲ ਵੀ ਹੋ ਜਾਂਦਾ।
ਉਸ ਤੋਂ ਬਾਅਦ ਉਹਨੂੰ ਉੱਥੇ ਕਿਸੇ ਦੇ ਕਦਮਾਂ ਦੀ ਆਵਾਜ਼ ਸੁਣਾਈ ਦਿੰਦੀ ਹੈ, ਜਿਹੜੀ ਕਿ ਦੂਜੇ ਐਗਜ਼ਿਟ ਗੇਟ ਤੋਂ ਆ ਰਹੀ ਹੁੰਦੀ ਆ। ਉਹ ਕੋਈ ਹੋਰ ਨਹੀਂ, ਉਹ ਮੈਡਿਕ ਹੀ ਹੁੰਦਾ। ਉਹ ਦੂਜੇ ਪਾਸਿਓਂ ਅੰਦਰ ਆ ਗਿਆ ਸੀਗਾ। ਉਹਨੂੰ ਪਤਾ ਲੱਗ ਗਿਆ ਸੀਗਾ ਵੀ ਜਿਹੜਾ ਬੈਨ ਆ ਉਹ ਇੱਥੇ ਲੁਕਿਆ ਵਾ, ਅਤੇ ਉਹ ਅੰਦਰ ਆ ਕੇ ਉੱਥੇ ਬੰਬ ਲਾ ਦਿੰਦਾ। ਬੰਬ ਲਾਉਣ ਤੋਂ ਬਾਅਦ ਉਹ ਬਾਹਰ ਨਿਕਲ ਜਾਂਦਾ। ਉਸ ਤੋਂ ਬਾਅਦ ਜਿਹੜੇ ਬੰਬ ਆ ਉਹ ਬਲਾਸਟ ਹੋ ਜਾਂਦੇ ਆ ਅਤੇ ਜਿਹੜਾ ਬੈਨ ਹੁੰਦਾ ਉਹ ਇੰਨੇ ਟਾਈਮ ਦੇ ਵਿੱਚ ਬਾਹਰ ਨਿਕਲ ਚੁੱਕਿਆ ਸੀਗਾ। ਉਹਦੇ ਕੋਲ ਬੂਟ ਵੀ ਆ ਗਏ ਸੀਗੇ ਅਤੇ ਸ਼ਾਇਦ ਉਹਦੇ ਕੋਲ ਪਾਣੀ ਵੀ ਆ ਗਿਆ ਸੀਗਾ। ਹੁਣ ਜਿਹੜਾ ਬੈਨ ਹੁੰਦਾ ਉਹਦੇ ਕੋਲ ਬੂਟ ਆ ਗਏ ਸੀਗੇ, ਉਹ ਅੱਗੇ ਤਾਂ ਵੱਧ ਸਕਦਾ ਹੁੰਦਾ, ਪਰ ਉਸ ਤੋਂ ਪਹਿਲਾਂ ਉਹਦੇ ਸਰੀਰ ਦੇ ਉੱਤੇ ਬਹੁਤ ਸਾਰੀਆਂ ਸੱਟਾਂ ਵੱਜ ਜਾਂਦੀਆਂ ਅਤੇ ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ ਉਹਦੇ ਨਾਲ ਉਹਦਾ ਸਾਹਮਣਾ ਹੋ ਜਾਂਦਾ। ਜਿਹੜਾ ਮੈਡਿਕ ਆ ਉਹਨੂੰ ਕਹਿੰਦਾ ਵੀ ਤੂੰ ਜਿਹੜੀਆਂ ਵੀ ਚੀਜ਼ਾਂ ਅੰਦਰੋਂ ਲਈਆਂ ਸਾਰੀਆਂ ਮੈਨੂੰ ਦੇ ਦੇ। ਉਹ ਕਹਿੰਦਾ ਮੇਰੀਆਂ ਜੇਬਾਂ ਖਾਲੀ ਆ, ਮੈਂ ਕੁਛ ਵੀ ਨਹੀਂ ਲਿਆ ਉੱਥੋਂ। ਉਹ ਨਕਸ਼ੇ ਦੇ ਬਾਰੇ ਉਹਨੂੰ ਕੁਛ ਵੀ ਨਹੀਂ ਦੱਸਦਾ, ਉਹ ਸਾਰੀਆਂ ਚੀਜ਼ਾਂ ਲੁਕੋ ਲੈਂਦਾ। ਜਿਹੜਾ ਮੈਡਿਕ ਹੁੰਦਾ ਉਹ ਕਹਿੰਦਾ ਵੀ ਤੂੰ ਜੇ ਆਪਦੇ ਘਰੇ ਜਾਣਾ ਤਾਂ ਜਾ, ਪਰ ਮੇਰੀਆਂ ਅੱਖਾਂ ਦੇ ਸਾਹਮਣੇ ਹੀ ਜਾਈਂ। ਜੇ ਤੂੰ ਮੇਰੀਆਂ ਅੱਖਾਂ ਤੋਂ ਇੱਕ ਸਕਿੰਟ ਦੇ ਵਾਸਤੇ ਵੀ ਪਾਸੇ ਹੋਇਆ ਤਾਂ ਜਿਹੜੀ ਅਗਲੀ ਗੋਲੀ ਆ ਉਹ ਤੇਰੇ ਆ ਕੇ ਵੱਜੂਗੀ। ਉਹ ਇਸ ਗੱਲ ਦੇ ਵਾਸਤੇ ਮੰਨ ਜਾਂਦਾ। ਉਸ ਤੋਂ ਬਾਅਦ ਉਹ ਇਸੇ ਤਰੀਕੇ ਦੇ ਨਾਲ ਹੌਲੀ ਹੌਲੀ ਅੱਗੇ ਵਧ ਰਿਹਾ ਹੁੰਦਾ। ਉਹਨੂੰ ਇਸ ਜਗ੍ਹਾ ਦੇ ਬਾਰੇ ਕਾਫੀ ਚੀਜ਼ਾਂ ਪਤਾ ਹੁੰਦੀਆਂ। ਉਹ ਇੱਕ ਜਗ੍ਹਾ ਦੇ ਉੱਤੇ ਜਾਂਦਾ, ਉੱਥੇ ਇੱਕ ਪੁਰਾਣਾ ਸੋਫਾ ਪਿਆ ਹੁੰਦਾ। ਉਹ ਇੱਥੇ ਜੌਨ ਦੇ ਨਾਲ ਆਉਂਦਾ ਹੁੰਦਾ ਸੀਗਾ। ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ ਉਹਦੀਆਂ ਅੱਖਾਂ ਤੋਂ ਵੀ ਉਹ ਪਾਸੇ ਹੋ ਜਾਂਦਾ, ਕਿਉਂਕਿ ਉਹਨੂੰ ਉਸ ਜਗ੍ਹਾ ਦੇ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਉਸ ਸੋਫੇ ਦਾ ਜਿਹੜਾ ਸਪੰਜ ਹੁੰਦਾ ਉਹਨੂੰ ਪਾੜ ਕੇ ਆਪਣੇ ਪੈਰਾਂ ਦੇ ਵਾਸਤੇ ਬੂਟ ਬਣਾਉਂਦਾ ਅਤੇ ਉਸ ਸੋਫੇ ਦੀ ਸਪੰਜ ਦੇ ਬੂਟ ਬਣਾਉਣ ਤੋਂ ਬਾਅਦ ਜਿਹੜਾ ਬੈਨ ਹੁੰਦਾ ਉਹ ਦੂਜੇ ਰਸਤੇ ਤੋਂ ਬਾਹਰ ਆ ਜਾਂਦਾ, ਜਿਹਦੇ ਬਾਰੇ ਜਿਹੜਾ ਮੈਡਿਕ ਹੁੰਦਾ ਉਹਨੂੰ ਪਤਾ ਨਹੀਂ ਹੁੰਦਾ। ਉਹ ਉੱਥੇ ਆ ਕੇ ਨਕਸ਼ੇ ਨੂੰ ਦੇਖਦਾ, ਉੱਥੇ ਉਹਨੂੰ ਇਹ ਪਤਾ ਲੱਗਦਾ ਵੀ ਜਿਹੜੀ ਜਗ੍ਹਾ ਦੇ ਵਾਸਤੇ ਇੱਥੇ ਨਿਸ਼ਾਨ ਬਣਾਇਆ ਉਹ ਇੱਥੇ ਕਿਤੇ ਨੇੜੇ ਹੀ ਆ। ਉਸ ਤੋਂ ਬਾਅਦ ਉਹਨੂੰ ਭਾਲਣ ਤੋਂ ਬਾਅਦ ਉਹ ਜਗ੍ਹਾ ਮਿਲ ਜਾਂਦੀ ਆ। ਉੱਥੇ ਇੱਕ ਛੋਟਾ ਜਿਹਾ ਬਾਕਸ ਹੁੰਦਾ, ਉਹਦੇ ਵਿੱਚ ਇੱਕ ਗਲੇਲ ਹੁੰਦੀ ਆ ਅਤੇ ਉਹਦੇ ਵਿੱਚ ਥੋੜ੍ਹੀਆਂ ਗੋਲੀਆਂ ਵੀ ਹੁੰਦੀਆਂ ਗੀਆਂ। ਉਸ ਤੋਂ ਬਾਅਦ ਉਹਦੇ ਥੋੜ੍ਹੇ ਦੂਰ ਦੇ ਉੱਤੇ ਇੱਕ ਹੋਰ ਪਾਣੀ ਦਾ ਕੰਟੇਨਰ ਲੁਕੋਇਆ ਵਾ ਹੁੰਦਾ, ਉਹਨੂੰ ਉਹ ਮਿਲ ਜਾਂਦਾ। ਉਹਨੂੰ ਇੱਥੇ ਪਾਣੀ ਦੀ ਸਭ ਤੋਂ ਜ਼ਿਆਦਾ ਲੋੜ ਸੀਗੀ। ਜਦੋਂ ਪਾਣੀ ਪੀਣ ਲੱਗਦਾ, ਇੰਨੇ ਦੇ ਵਿੱਚ ਇੱਕ ਗੋਲੀ ਚੱਲਦੀ ਆ ਅਤੇ ਉਸੇ ਕੰਟੇਨਰ ਦੇ ਉੱਤੇ ਆ ਕੇ ਲੱਗਦੀ ਆ ਅਤੇ ਸਾਰਾ ਪਾਣੀ ਡੁੱਲ੍ਹ ਜਾਂਦਾ। ਜਿਹੜਾ ਮੈਡਿਕ ਹੁੰਦਾ ਉਹ ਕਹਿੰਦਾ ਵੀ ਇਹ ਮੇਰੇ ਰੂਲ ਦੇ ਖਿਲਾਫ ਆ, ਤੂੰ ਭੁੱਖਾ ਪਿਆਸਾ ਹੀ ਆਪਦੇ ਘਰ ਤੱਕ ਚੱਲ, ਮੈਂ ਤੈਨੂੰ ਆਈਂ ਤੇਰੇ ਘਰੇ ਭੇਜੂੰਗਾ। ਉੱਥੇ ਮੈਡਿਕ ਜਿਹੜਾ ਪਹੁੰਚ ਚੁੱਕਿਆ ਸੀਗਾ ਅਤੇ ਉਸੇ ਟਾਈਮ ਜਿਹੜਾ ਮੈਡਿਕ ਹੁੰਦਾ ਉਹ ਆਪਦੀ ਗੱਡੀ ਦੇ ਵਿੱਚੋਂ ਇੱਕ ਡਰਿੰਕ ਕੱਢਦਾ ਅਤੇ ਪਾਸੇ ਹੋ ਕੇ ਉਹਨੂੰ ਇੰਜੋਏ ਕਰਦਾ, ਉਹ ਪੀ ਰਿਹਾ ਹੁੰਦਾ। ਦੂਜੇ ਪਾਸੇ ਜਿਹੜਾ ਬੈਨ ਹੁੰਦਾ ਉਹਦੀ ਹਾਲਤ ਹੁਣ ਕਾਫੀ ਜ਼ਿਆਦਾ ਖਰਾਬ ਹੋ ਚੁੱਕੀ ਹੁੰਦੀ ਆ। ਉਹ ਉੱਥੇ ਇੱਕ ਜਗ੍ਹਾ ਦੇ ਉੱਤੇ ਡਿੱਗ ਪੈਂਦਾ ਅਤੇ ਕਾਫੀ ਟਾਈਮ ਉੱਠਦਾ ਨਹੀਂ। ਜਿਹੜਾ ਮੈਡਿਕ ਹੁੰਦਾ ਉਹਨੂੰ ਦੇਖਣ ਦੇ ਵਾਸਤੇ ਆਉਂਦਾ ਵੀ ਕਿਤੇ ਉਹ ਮਰ ਤਾਂ ਨਹੀਂ ਗਿਆ। ਉੱਥੇ ਆ ਕੇ ਉਹਦੇ ਸਰੀਰ ਦੇ ਕੋਲੇ ਦੋ ਤਿੰਨ ਗੋਲੀਆਂ ਚਲਾਉਂਦਾ। ਜਦੋਂ ਉਹਦੇ ਸਰੀਰ ਦੇ ਵਿੱਚ ਕੋਈ ਵੀ ਹਲਚਲ ਨਹੀਂ ਹੁੰਦੀ, ਮੈਡਿਕ ਨੂੰ ਇਹ ਲੱਗਦਾ ਵੀ ਹੁਣ ਇਹ ਚੱਲ ਗਿਆ। ਉਸ ਤੋਂ ਬਾਅਦ ਉਹ ਆਪਣੀ ਗੱਡੀ ਨੂੰ ਲੈਂਦਾ ਅਤੇ ਉੱਥੋਂ ਦੂਰ ਚਲਿਆ ਜਾਂਦਾ। ਜਿਹੜਾ ਬੈਨ ਹੁੰਦਾ ਉਹ ਐਡੀ ਛੇਤੀ ਮਰਨ ਵਾਲਿਆਂ ਵਿੱਚੋਂ ਨਹੀਂ ਸੀਗਾ। ਉਹਨੇ ਉਹਨੂੰ ਬੇਵਕੂਫ ਬਣਾ ਦਿੱਤਾ ਸੀਗਾ ਅਤੇ ਉਹ ਇੱਕ ਜਗ੍ਹਾ ਦੇ ਉੱਤੇ ਜਾਣਾ ਚਾਹੁੰਦਾ ਹੁੰਦਾ ਜਿੱਥੇ ਉਹ ਆਪਦੀ ਗਰਲਫਰੈਂਡ ਦੇ ਨਾਲ ਜਾਂਦਾ ਹੁੰਦਾ ਸੀਗਾ। ਉੱਥੇ ਉਹ ਸੇਫ ਵੀ ਹੋਊਗਾ ਅਤੇ ਉੱਥੇ ਪਾਣੀ ਵੀ ਹੈਗਾ, ਉਹਨੂੰ ਇਸ ਗੱਲ ਦਾ ਪਤਾ ਸੀਗਾ। ਉਸ ਤੋਂ ਬਾਅਦ ਉਹ ਉਹਦੇ ਜਾਣ ਤੋਂ ਬਾਅਦ ਇੱਕ ਪਹਾੜ ਦੇ ਉੱਤੇ ਚੜ੍ਹਨਾ ਸ਼ੁਰੂ ਕਰ ਦਿੰਦਾ ਅਤੇ ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ ਉਹ ਆਪਦੀ ਗੱਡੀ ਦੇ ਵਿੱਚ ਬੈਠਾ ਕਿਸੇ ਦੇ ਨਾਲ ਗੱਲ ਕਰ ਰਿਹਾ ਹੁੰਦਾ। ਉਹਨੂੰ ਵੀ ਉਹ ਪਹਾੜ ਦੇ ਉੱਤੇ ਚੜ੍ਹਦਾ ਦਿਸ ਜਾਂਦਾ ਅਤੇ ਉਹਨੂੰ ਇਹ ਪਤਾ ਲੱਗ ਜਾਂਦਾ ਵੀ ਉਹ ਕੋਈ ਹੋਰ ਨਹੀਂ ਹੈਗਾ, ਉਹ ਬੈਨ ਹੀ ਹੈਗਾ। ਉਸ ਤੋਂ ਬਾਅਦ ਉਹ ਉਹਦੇ ਉੱਤੇ ਕੁਝ ਗੋਲੀਆਂ ਵੀ ਚਲਾਉਂਦਾ। ਜਿਹੜਾ ਮੈਡਿਕ ਹੁੰਦਾ ਉਹਦੇ ਉੱਤੇ ਗੋਲੀਆਂ ਤਾਂ ਚਲਾ ਰਿਹਾ ਹੁੰਦਾ, ਪਰ ਉਹਦੀ ਇੱਕ ਵੀ ਗੋਲੀ ਸਹੀ ਨਿਸ਼ਾਨੇ ਦੇ ਉੱਤੇ ਨਹੀਂ ਲੱਗਦੀ।
ਇੰਨੇ ਦੇ ਵਿੱਚ ਜਿਹੜਾ ਬੈਨ ਹੁੰਦਾ, ਜਿਹੜੀ ਜਗ੍ਹਾ ਦੇ ਉੱਤੇ ਜਾਣਾ ਚਾਹੁੰਦਾ ਹੁੰਦਾ, ਉੱਥੇ ਉਹ ਪਹੁੰਚ ਜਾਂਦਾ, ਪਰ ਉੱਥੇ ਪਾਣੀ ਮੌਜੂਦ ਨਹੀਂ ਹੁੰਦਾ। ਉਹਨੂੰ ਇਹ ਗੱਲ ਦੇਖ ਕੇ ਬਹੁਤ ਜ਼ਿਆਦਾ ਗੁੱਸਾ ਆਉਂਦਾ। ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ, ਉੱਥੇ ਪਹੁੰਚ ਕੇ ਉਹਨੂੰ ਕਹਿੰਦਾ ਵੀ ਤੂੰ ਸਰੈਂਡਰ ਕਰ ਦੇ। ਉਹ ਸਰੈਂਡਰ ਨਹੀਂ ਕਰਨਾ ਚਾਹੁੰਦਾ ਹੁੰਦਾ, ਕਿਉਂਕਿ ਉਹਨੂੰ ਇਹ ਸੀਗਾ ਵੀ ਹੁਣ ਰਾਤ ਹੋ ਜਾਊਗੀ ਅਤੇ ਮੇਰੇ ਕੋਲ ਭੱਜਣ ਦਾ ਇੱਕ ਮੌਕਾ ਬਣ ਜਾਊਗਾ। ਉਸ ਤੋਂ ਬਾਅਦ ਜਿਵੇਂ ਹੀ ਸੂਰਜ ਢਲਦਾ, ਉਹ ਇੱਕ ਹੋਰ ਰਸਤੇ ਦੇ ਉੱਤੋਂ ਉੱਥੋਂ ਬਾਹਰ ਨਿਕਲਦਾ। ਇੰਨੇ ਦੇ ਵਿੱਚ ਜਿਹੜਾ ਮੈਡਿਕ ਹੁੰਦਾ, ਉਹ ਫਰੈਸ਼ ਹੋ ਰਿਹਾ ਹੁੰਦਾ ਅਤੇ ਉਹ ਉਹਦੀ ਗੱਡੀ ਦੇ ਵਿੱਚ ਜਾਂਦਾ, ਉੱਥੋਂ ਆਪਦੀ ਜੈਕਟ ਅਤੇ ਕੁਝ ਹੋਰ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਹੁੰਦੀਆਂ ਉਹਨਾਂ ਨੂੰ ਲੈਂਦਾ। ਇੰਨੇ ਦੇ ਵਿੱਚ ਮੈਡਿਕ ਨੂੰ ਇਹ ਪਤਾ ਲੱਗ ਜਾਂਦਾ ਵੀ ਮੇਰੀ ਗੱਡੀ ਦੇ ਵਿੱਚ ਕੋਈ ਆਇਆ ਸੀਗਾ। ਉਸ ਤੋਂ ਬਾਅਦ ਉਹ ਉਹਦੀ ਗੱਡੀ ਦੇ ਵਿੱਚੋਂ ਨਿਕਲ ਕੇ ਇੱਕ ਪੱਥਰਾਂ ਦੇ ਪਿੱਛੇ ਲੁਕ ਜਾਂਦਾ ਅਤੇ ਜਿਹੜਾ ਮੈਡਿਕ ਹੁੰਦਾ, ਉਹ ਉਹਦੇ ਉੱਤੇ ਬੰਬ ਸਿੱਟਣੇ ਸ਼ੁਰੂ ਕਰ ਦਿੰਦਾ। ਇੰਨੇ ਦੇ ਵਿੱਚ ਜਿਹੜਾ ਬੈਨ ਹੁੰਦਾ, ਉਹ ਗਲੇਲ ਆ ਜਿਹੜੀ ਉਹਨੂੰ ਮਿਲੀ ਸੀਗੀ ਉਸ ਬਾਕਸ ਦੇ ਵਿੱਚੋਂ, ਉਹ ਕੱਢਦਾ ਅਤੇ ਉਹਦਾ ਨਿਸ਼ਾਨਾ ਮੈਡਿਕ ਦੇ ਸਿਰ ਦੇ ਉੱਤੇ ਲਾਉਂਦਾ। ਇਹਦੇ ਨਾਲ ਉਹ ਬੇਹੋਸ਼ ਹੋ ਜਾਂਦਾ। ਉਸ ਤੋਂ ਬਾਅਦ ਅਗਲੇ ਦਿਨ ਸੁਬਾਹ ਉਹ ਆਪਦੇ ਆਪ ਨੂੰ ਆਪਦੀ ਹੀ ਗੱਡੀ ਦੇ ਵਿੱਚ ਬੰਨ੍ਹਿਆ ਹੋਇਆ ਪਾਉਂਦਾ। ਹੁਣ ਜਿਹੜਾ ਬੈਨ ਹੁੰਦਾ, ਉਹਦੇ ਕੋਲ ਦੋ ਆਪਸ਼ਨ ਸੀਗੇ, ਜਾਂ ਤਾਂ ਉਹ ਬਦਲਾ ਲਊਗਾ ਉਸ ਨੂੰ ਮਾਰ ਕੇ ਜਿਹੜਾ ਕੁਛ ਉਹਨੇ ਉਹਦੇ ਨਾਲ ਕੀਤਾ, ਜਾਂ ਫਿਰ ਉਹ ਉਹਨੂੰ ਪੁਲਿਸ ਨੂੰ ਫੜਾ ਦਊਗਾ। ਅਤੇ ਉਸ ਤੋਂ ਬਾਅਦ ਉਹ ਇਸੇ ਤਰ੍ਹਾਂ ਕਰਦਾ, ਉਹ ਜਿਹੜਾ ਸ਼ੈਰਿਫ ਹੁੰਦਾ ਉਸ ਸ਼ਹਿਰ ਦਾ, ਪੁਲਿਸ ਵਾਲਾ, ਉਹਦੇ ਕੋਲ ਉਹਨੂੰ ਲੈ ਕੇ ਜਾਂਦਾ ਅਤੇ ਉੱਥੇ ਕਹਿੰਦਾ ਵੀ ਇਹਨੇ ਮੈਨੂੰ ਪੈਸੇ ਵੀ ਦਿੱਤੇ ਸੀਗੇ ਜਿਹੜਾ ਬੰਦਾ ਮਰਿਆ ਉਹਦੇ ਬਾਰੇ ਨਾ ਦੱਸਣ ਦੇ ਵਾਸਤੇ, ਅਤੇ ਇਹਨੇ ਇੱਕ ਬੰਦੇ ਨੂੰ ਮਾਰ ਵੀ ਦਿੱਤਾ। ਇੰਨੇ ਕੁ ਸਬੂਤ ਕਾਫੀ ਹੁੰਦੇ ਉਹਨੂੰ ਛੱਡਣ ਦੇ ਵਾਸਤੇ। ਜਿਹੜਾ ਬੈਨ ਹੁੰਦਾ, ਉਹਨੂੰ ਛੱਡ ਦਿੱਤਾ ਜਾਂਦਾ ਅਤੇ ਉੱਥੇ ਉਹ ਦੇਖਦਾ ਵੀ ਮੈਡਿਕ ਬੈਠਾ ਹੁੰਦਾ। ਜਾਣ ਲੱਗਿਆ ਬੈਨ ਹੁੰਦਾ ਜਿਹੜਾ, ਉਹ ਉਹਨੂੰ ਕੁਝ ਬੁਰਾ ਭਲਾ ਕਹਿੰਦਾ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ, ਉਹ ਕਹਿੰਦਾ ਵੀ ਮੈਂ ਬਾਥਰੂਮ ਜਾਣਾ, ਅਤੇ ਉਸ ਤੋਂ ਬਾਅਦ ਉਹ ਸਾਰੇ ਸਟੇਸ਼ਨ ਦੇ ਵਿੱਚ ਹੀ ਹੁੰਦੇ ਆ। ਦੂਜੇ ਪਾਸੇ ਜਿਹੜਾ ਬੈਨ ਆ, ਹੈਲੀਕਾਪਟਰ ਦੀ ਆਵਾਜ਼ ਸੁਣਦਾ ਅਤੇ ਉੱਥੇ ਜਿਹੜਾ ਮੈਡਿਕ ਹੁੰਦਾ, ਉਹ ਹੈਲੀਕਾਪਟਰ ਦੇ ਵਿੱਚ ਬੈਠ ਰਿਹਾ ਹੁੰਦਾ। ਉਹਨੇ ਬਾਥਰੂਮ ਜਾਣ ਦੇ ਬਹਾਨੇ ਆਪਦੀ ਸਮਾਰਟ ਵਾਚ ਤੋਂ ਆਪਦੇ ਬੰਦਿਆਂ ਨੂੰ ਮੈਸੇਜ ਕਰਤਾ ਸੀਗਾ ਅਤੇ ਉੱਥੇ ਸੱਦ ਲਿਆ ਸੀਗਾ। ਉਹ ਉਹਨਾਂ ਦੇ ਸਾਹਮਣੇ ਉਹਨਾਂ ਦੀਆਂ ਅੱਖਾਂ ਤੋਂ ਓਝਲ ਹੋ ਜਾਂਦਾ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਉਹ ਆਪਦੀ ਗਰਲਫਰੈਂਡ ਨੂੰ ਮਿਲਣ ਦੇ ਵਾਸਤੇ ਸ਼ਹਿਰ ਦੇ ਵਿੱਚ ਜਾਂਦਾ, ਉਹਨੂੰ ਮਿਲਦਾ ਅਤੇ ਉੱਥੇ ਮਿਲ ਕੇ ਉਹਨੂੰ ਸਾਰਾ ਇੰਸੀਡੈਂਟ ਸਾਰਾ ਕੁਝ ਦੱਸਦਾ ਵੀ ਮੇਰੇ ਨਾਲ ਕੀ ਹੋਇਆ, ਅਤੇ ਉਹ ਕਹਿੰਦਾ ਜਿਹੜੀ ਮੇਰੀ ਜੋਬ ਸੀਗੀ ਉਹ ਵੀ ਮੈਂ ਛੱਡ ਦਿੱਤੀ ਆ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਉਹਦੀ ਗਰਲਫਰੈਂਡ ਵੀ ਖੁਸ਼ ਹੁੰਦੀ ਆ ਵੀ ਉਹਨੇ ਹੁਣ ਗਾਈਡ ਦੀ ਜੋਬ ਛੱਡਤੀ ਆ। ਉਸ ਤੋਂ ਬਾਅਦ ਉਹ ਦੋਨੇ ਸੌਂ ਰਹੇ ਹੁੰਦੇ ਆ ਅਤੇ ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਉਹਨੂੰ ਸੁਪਨਾ ਆਉਂਦਾ ਵੀ ਜਿਹੜਾ ਮੈਡਿਕ ਆ ਉਹਨੂੰ ਮਾਰਨ ਦੇ ਵਾਸਤੇ ਆ ਗਿਆ ਅਤੇ ਉਹ ਉਹਦੇ ਗੋਲੀ ਮਾਰਨ ਵਾਲਾ ਹੀ ਆ। ਇੰਨੇ ਦੇ ਵਿੱਚ ਉਹਦੀ ਨੀਂਦ ਆ ਜਿਹੜੀ ਖੁੱਲ੍ਹ ਜਾਂਦੀ ਆ, ਫਿਰ ਉਹ ਸੌਂ ਜਾਂਦਾ। ਉਸ ਤੋਂ ਬਾਅਦ ਜਿਹੜਾ ਮੈਡਿਕ ਹੁੰਦਾ, ਉਹ ਸੱਚਮੁੱਚ ਉਹਦੇ ਰੂਮ ਦੇ ਵਿੱਚ ਆ ਗਿਆ ਸੀਗਾ। ਉਹ ਉਹਨੂੰ ਮਾਰਨਾ ਚਾਹੁੰਦਾ ਸੀਗਾ, ਕਿਉਂਕਿ ਜਿੰਨਾ ਟਾਈਮ ਜਿਹੜਾ ਬੈਨ ਹੁੰਦਾ ਇਹ ਜਿਉਂਦਾ ਗਾ, ਉਹ ਉਹਦੇ ਵਾਸਤੇ ਖਤਰਾ ਹੈਗਾ, ਉਹ ਉਹਨੂੰ ਮਿਟਾਉਣਾ ਚਾਹੁੰਦਾ ਸੀਗਾ। ਇੰਨੇ ਦੇ ਵਿੱਚ ਉਹ ਉਹਦੇ ਉੱਤੇ ਆਪਦੀ ਬੰਦੂਕ ਆ ਜਿਹੜੀ ਤਾਣ ਲੈਂਦਾ, ਉਹ ਉਹਨੂੰ ਗੋਲੀ ਮਾਰਨ ਹੀ ਵਾਲਾ ਹੁੰਦਾ। ਜਿਹੜੀ ਬੈਨ ਦੀ ਗਰਲਫਰੈਂਡ ਹੁੰਦੀ ਆ, ਉਹਨੂੰ ਜਿਹੜੀ ਉਹਨੇ ਬੰਦੂਕ ਦਿੱਤੀ ਸੀਗੀ, ਉਹ ਉਹਦੇ ਨਾਲ ਮੈਡਿਕ ਨੂੰ ਸ਼ੂਟ ਕਰ ਦਿੰਦੀ ਆ। ਉਸ ਤੋਂ ਬਾਅਦ ਜਿਹੜਾ ਬੈਨ ਹੁੰਦਾ, ਉਹ ਵੀ ਉਹਨੂੰ ਗੋਲੀ ਮਾਰਦਾ ਅਤੇ ਉਹ ਮਰ ਜਾਂਦਾ। ਉਹ ਆਪਦੀ ਗਲਤੀ ਦੇ ਨਾਲ ਹੀ ਮਾਰਿਆ ਗਿਆ। ਉਹ ਆਪਦੀ ਵਧੀਆ ਜ਼ਿੰਦਗੀ ਜਿਉਂ ਸਕਦਾ ਸੀਗਾ ਪਾਸੇ ਹੋ ਕੇ, ਉਹਦੇ ਵਿੱਚ ਵੀ ਕੀੜਾ ਸੀਗਾ। ਅਤੇ ਇਸੇ ਕੀੜੇ ਦੇ ਨਾਲ ਇਹ ਫਿਲਮ ਵੀ ਖਤਮ ਹੋ ਜਾਂਦੀ ਆ। ਜੇਕਰ ਤੁਹਾਨੂੰ ਅੱਜ ਦੀ ਸਟੋਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।